ਨਾਸਿਕ ਅਤੇ ਧਾਰਮਿਕ ਸ਼ਹਿਰ ਬਟਾਲਾ ਦੀਆਂ ਸੜਕਾਂ ਅਤੇ ਮੋਹੱਲਿਆਂ 'ਚ ਕੂੜੇ ਦੇ ਵੱਡੇ-ਵੱਡੇ ਢੇਰ ਲੱਗੇ ਹੋਣ ਕਾਰਨ ਜਿੱਥੇ ਸਥਾਨਕ ਲੋਕਾਂ ਅਤੇ ਰਾਹਗੀਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਨਾਲ ਹੀ ਇਹ ਕੂੜੇ ਦੇ ਢੇਰ ਭਿਆਨਕ ਬਿਮਾਰੀਆਂ ਨੂੰ ਵੀ ਸੱਦਾ ਦੇ ਰਹੇ ਹਨ। ਅੱਜ ਜਦਰ ਪੱਤਰਕਾਰਾਂ ਦੀ ਟੀਮ ਵੱਲੋਂ ਸ਼ਹਿਰ ਦੇ ਵੱਖ-ਵੱਖ ਮੋਹੱਲਿਆਂ ਤੇ ਮੁੱਖ ਸੜਕਾਂ ਦਾ ਦੌਰਾ ਕੀਤਾ ਗਿਆ ਤਾਂ ਸੜਕਾਂ ਤੇ ਮੋਹੱਲਿਆਂ 'ਚ ਕੂੜੇ ਦੇ ਢੇਰ ਲੱਗੇ ਹੋਏ ਸਨ, ਜਿਸ ਦੇ ਚਲਦਿਆਂ ਰਾਹਗੀਰਾਂ ਨੂੰ ਆਉਣ-ਜਾਣ ਸਮੇਂ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਦੌਰਾਨ ਜਦਰ ਰਾਤੇ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚ ਪਿਛਲੇ ਕੁਝ ਦਿਨਾਂ 'ਚੋਂ ਕੂੜੇ ਦੇ ਢੇਰ ਲੱਗੇ ਹੋਣ ਕਾਰਨ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਸ ਦੇ ਨਾਲ ਹੀ ਇਨ੍ਹਾਂ ਕੂੜੇ ਦੇ ਢੇਰਾਂ 'ਚੋਂ ਉੱਠਣ ਵਾਲੀਆਂ ਬਦਬੂ ਨਾਲ ਸ਼ਹਿਰ 'ਚ ਭਿਆਨਕ ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਹੈ। ਉਹਨਾਂ ਕਿਹਾ ਕਿ ਨਗਰ ਨਿਗਮ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਵੱਲੋਂ ਸ਼ਹਿਰ ਨੂੰ ਸਾਫ਼-ਸੁਥਰਾ ਅਤੇ ਸੁੰਦਰ ਬਣਾਉਣ ਦੇ ਜਿੱਥੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ ਉੱਥੇ ਹੀ ਇਹ ਕੂੜੇ ਦੇ ਢੇਰ ਸ਼ਹਿਰ ਦੀ ਸੁੰਦਰਤਾ ਤੇ ਟ੍ਰੈਫਿਕ ਵੀਰੂ ਕਬਟ ਪੈਦਾ ਕਰ ਰਹੇ ਹਨ ਸ਼ਹਿਰ ਵਾਸੀਆਂ ਨੇ ਨਗਰ ਨਿਗਮ ਬਟਾਲਾ ਪ੍ਰਸ਼ਾਸਨ ਪੰਜਾਬ ਸਰਕਾਰ ਤੋਂ ਮੰਗ ਕੀਤੀ ਸ਼ਹਿਰ ਚ कूड़े ਦੇ ਢੇਰਾਂ ਨੂੰ ਜਲਦ ਤੋਂ ਜਲਦ ਹਟਾਇਆ ਜਾਵੇ ਤਾਂ ਜੋ ਸ਼ਹਿਰ ਚ ਕੋਈ ਭਿਆਨਕ ਬਿਮਾਰੀ ਨਾ ਫੈਲ ਸਕੇ ਇਸ ਸਬੰਧੀ ਜਰ ਨਗਰ ਨਿਗਮ ਬਟਾਲਾ ਦੇ ਮੇਅਰ ਸੁਖਦੀਪ ਸਿੰਘ ਤੇਜਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਗਰ ਨਿਗਮ ਬਟਾਲਾ ਚ ਨੋ ਸੈਨੇਟਰੀ ਇਨਸਪੈਕਟਰਾਂ ਦੀਆਂ ਪੋਸਟਾਂ ਹਨ ਪਰ ਪੰਜਾਬ ਸਰਕਾਰ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਨ੍ਹਾਂ ਪੋਸਟਾਂ ਤੇ ਨਵੇਂ ਅਧਿਕਾਰੀ ਨਿਯੁਕਤ ਕਰਨ ਲਈ ਕੋਈ ਕਾਰਵਾਈ ਨਹੀਂ ਕੀਤੀ ਗਈ ਜਿਸ ਦੇ ਚੱਲਦਿਆਂ ਸ਼ਹਿਰ ਚ ਸਫਾਈ ਦਾ ਬੁਰਾ ਹਾਲ ਹੋ ਗਿਆ ਹੈ ਕਿਉਂਕਿ ਸ਼ਹਿਰ ਦੀ ਸਫਾਈ ਵਿਵਸਥਾ ਦਾ ਧਿਆਨ ਸੈਨੇਟਰੀ ਇੰਚ ਨੇ ਰੱਖਣ ਹੁੰਦਾ ਹੈ ਉਹਨਾਂ ਕਿਹਾ ਕਿ ਉਲਟਾ ਸਾਰਾ ਦੋਸ਼ ਨਗਰ ਨਿਗਮ ਦੀ ਕਮੇਟੀ ਤੇ ਮੇਅਰ ਤੇ ਲਗਾ ਦਿੱਤਾ ਹੈ ਉਹਨਾਂ ਕਿਹਾ ਕਿ ਸਵਚ ਭਾਰਤ ਅਭਿਆਨ ਦੇ ਤਹਿਤ ਸ਼ਹਿਰ 'ਚ ਕੂੜੇ ਦੀ ਸਮੱਸਿਆ ਨੂੰ ਹੱਲ ਕਰਨ ਲਈ ਭਾਰਤ ਸਰਕਾਰ ਵੱਲੋਂ ਕਰੋੜਾਂ ਰੁਪਇਆ ਦੀ ਲਾਗਤ ਨਾਲ ਸ਼ਹਿਰ 'ਚ ਪਿਸਟ ਬਣਾਈਆਂ ਗਈਆਂ ਸਨ ਪਰ ਉਹਨਾਂ ਦੀ ਪੰਜਾਬ ਸਰਕਾਰ ਵੱਲੋਂ ਕੋਈ ਵਰਤੋਂ ਨਹੀਂ ਕੀਤੀ ਜਾ ਰਹੀ ਇਸ ਸੰਬੰਧੀ ਜੇ ਨਗਰ ਨਿਗਮ ਬਟਾਲਾ 'ਚ ਸੈਨੇਟਰੀ ਇਨਸਪੈਕਟਰ ਦਾ ਚਾਰਜ ਸੰਭਾਲ ਰਹੇ ਰਜੇਸ਼ ਜੰਮਾ ਅਤੇ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਨੇ ਵਿੱਕੀ ਕਲਿਆਣ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਗਰ ਨਿਗਮ ਦੇ ਕੋਲ ਕੂੜੇ ਨੂੰ ਡੰਪ ਕਰਨ ਲਈ ਜਗ੍ਹਾ ਨਾ ਹੋਣ ਕਾਰਨ ਇਹ ਸਮੱਸਿਆ ਆ ਰਹੀ ਹੈ ਕਿ ਬਿੱਤੇ ਦਿਨ ਨਗਰ ਨਿਗਮ ਬਟਾਲਾ ਦੇ ਨਜ਼ਦੀਕ ਇੱਕ ਪਿੰਡ 'ਚ ਕੂੜੇ ਨੂੰ ਡੰਪ ਕਰਨ ਲਈ ਇੱਕ ਜਗ੍ਹਾ ਦੇਖੀ ਗਈ ਸੀ ਪਰ ਪਿੰਡ ਦੇ ਕੁਝ ਲੋਕਾਂ ਵੱਲੋਂ ਨਗਰ ਨਿਗਮ ਦੇ ਸਫਾਈ ਸੇਵਕਾਂ ਨੂੰ ਕੂੜਾ ਡੰਪ ਕਰਨ ਤੋਂ ਰੋਕ ਦਿੱਤਾ ਗਿਆ ਸੀ ਉਹਨਾਂ ਕਿਹਾ ਕਿ ਨਗਰ ਨਿਗਮ ਪ੍ਰਸ਼ਾਸਨ ਵੱਲੋਂ ਕੂੜੇ ਨੂੰ ਡੰਪ ਕਰਨ ਲਈ ਜਗ੍ਹਾ ਦੀ ਖੋਜ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਇਸ ਸਮੱਸਿਆ ਨੂੰ ਹੱਲ ਕਰ ਲਿਆ ਜਾਵੇਗਾ। ਸ਼ਹਿਰ ਦੇ ਵਿੱਚ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕੀ ਪ੍ਰੋਬਲਮ ਆ ਰਹੀ ਹੈ? ਦੇਖੋ ਜੀ ਅੱਜ ਦੋ ਬਟਾਲਾ ਦੀ ਕੀ ਬਣੀ ਜੀ ਹੈ ਕੂੜੇ ਦੇ ਹਾਲਾਤਾਂ ਕਰਕੇ ਉਹਦੇ ਤੇ ਸਾਡੇ ਕਰਮਚਾਰੀਆਂ ਵੱਲੋਂ ਦਿਨ ਰਾਤ ਮਿਹਨਤ ਕੀਤੀ ਜਾਂਦੀ ਆ ਪਰ ਜਿਹੜਾ ਬੇਸਿਕ ਇਸ਼ੂ ਆ ਰਿਹਾ ਵਾ ਕਿ ਸਾਡੇ ਕੋਲ ਡੈਂਪ ਦੀ ਵਿਵਸਥਾ ਨਹੀਂ ਆ ਜਿਹੜਾ 2-4 ਦਿਨ ਤੋਂ ਡੈਂਪ ਬੰਦ ਹੋਣ ਕਰਕੇ ਹੀ ਸ਼ਹਿਰ ਦੇ ਵਿੱਚ ਕੂੜਾ ਲਿਫਟ ਨਹੀਂ ਹੋ ਰਿਹਾ ਜਿਹੜੇ ਚੌਂਕਾਂ 'ਚ ਬਜ਼ਾਰਾਂ 'ਚ ਜਿਹੜੇ ਕੂੜੇ ਦੇ ਢੇਰ ਲੱਗੇ ਦੇ ਆ ਜਿਹੜੀ ਲੋਕਾਂ ਨੂੰ ਸਮੱਸਿਆ ਆ ਰਹੀ ਆ ਅਸੀਂ ਸਮਝਦੇ ਆ ਕਿ ਜੇਕਰ ਸਾਨੂੰ ਪ੍ਰਸ਼ਾਸਨ ਵੱਲੋਂ ਜਾਂ ਕਿਤੇ ਜਗ੍ਹਾ ਦਾ ਕੋ ਪ੍ਰਬੰਧ ਕਰਕੇ ਦਿੱਤਾ ਜਾਵੇ ਤੇ ਅਸੀਂ 1-2 ਦਿਨ ਦੇ ਵਿੱਚ ਹੀ ਜਿੰਨਾ ਸ਼ਾਇਦ ਆ ਖੂੜਾ ਵਾ ਉਹਨੂੰ ਰਿਮੂਵ ਕਰ ਦਿੱਤਾ ਜਾਏਗਾ ਔਰ ਸ਼ਹਿਰ ਨੂੰ ਪਹਿਲੇ ਵਾਂਗੂੰ ਹੀ ਸਾਫ਼ ਤੇ ਸਵੱਤ ਬਣਾਤਾ ਜਾਏਗਾ ਔਰ ਸਾਡੇ ਮਾਨਯੋਗ ਐਸਡੀਐਮ ਸਾਹਿਬ ਔਰ ਦਫ਼ਤਰ ਦੇ ਜਿੰਨੇ ਵੀ ਅਧਿਕਾਰੀ ਆ ਉਹਨਾਂ ਦੇ ਨਾਲ ਵੀ ਅੱਜ ਇਸੇ ਮਸਲੇ ਤੇ ਚਰਚਾ ਹੋਈ ਆ ਕਿ ਜੇਕਰ ਸਫਾਈ ਵਿਵਸਥਾ ਥੋੜੀ ਚਰਮराई ਆ ਤੇ ਉਹਦੇ ਲਈ ਕਿਤੇ ਨਾ ਕਿਤੇ ਚਲੋ ਪ੍ਰਸ਼ਾਸਨ ਅਧਿਕਾਰੀਆਂ ਜਾਂ ਕਰਮਚਾਰੀਆਂ ਤੇ ਮੁਸ਼ਕਲ ਤੇ ਆਂਦੀ ਆ ਪਰ ਅਸੀਂ ਵੀ ਚਾਹਨੇ ਆ ਕਿ ਬੇਸਿਕ ਜਿਹੜੀ ਮੁਸ਼ਕਲ ਆ ਉਹਦੇ ਤੇ ਸਾਨੂੰ ਵੀ ਥੋੜਾ ਸਮਾਂ ਦਿੱਤਾ ਜਾਵੇ ਇਹ ਕੂੜੇ ਦੀ ਸਮੱਸਿਆ ਦਾ ਹੱਲ ਪਰਮਨੈਂਟ ਉਹਦੇ ਹੀ ਹੋ ਸਕਦਾ ਕਿ ਜਦੋਂ ਕਾਰਪੋਰੇਸ਼ਨ ਕੋਲ ਜਗ੍ਹਾ ਐ ਬੀਤੇ ਦਿਨ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਨਾਲ ਸਹਿਯੋਗ ਦੇ ਨਾਲ ਇੱਕ ਪਿੰਡ ਸੀ ਉੱਥੇ ਜਾ ਕੇ ਕੂੜਾ ਸੁੱਟਣ ਦਾ ਯਤਨ ਕੀਤਾ ਗਿਆ ਕੁਝ ਪਿੰਡ ਦੇ ਲੋਕਾਂ ਵੱਲੋਂ ਸਹਿਯੋਗ ਸੀ ਕਿ ਤੁਸੀਂ ਇੱਥੇ ਕੂੜਾ ਸੁੱਟ ਲਓ ਉਸ ਤੋਂ ਬਾਅਦ ਉਹਨਾਂ ਨੂੰ ਕੂੜੇ 'ਚ ਜਿਹੜਾ ਜ਼ਮੀਨ ਦੇ ਵਿੱਚ ਦਬਾਇਆ ਜਾਂਦਾ ਸੀ ਔਰ ਉੱਥੇ ਫੌਰਨ ਤੌਰ ਤੇ ਦੇਖਣ ਨੂੰ ਇਹ ਮਿਲਿਆ ਕਿ ਕੁਝ ਪਿੰਡ ਦੇ ਲੋਕਾਂ ਨੇ ਉਸ ਚੀਜ਼ ਦਾ ਵਿਰੋਧ ਕੀਤਾ ਕਿ ਜਿਹੜਾ ਉਹ ਕੰਮ ਮੁਕੰਮਲ ਨਹੀਂ ਹੋ ਸਕਿਆ ਔਰ ਅੱਜ ਦੀ ਡੇਟ ਦੇ ਵਿੱਚ ਵੀ ਫਿਲਹਾਲ ਸਾਡੇ ਕੋਲ ਕੋਈ ਕੂੜਾ ਸੁੱਟਣ ਦੇ ਵਾਸਤੇ ਡੈਂਪ ਦੀ ਕੋਈ ਜਗ੍ਹਾ ਨਹੀਂ ਗਈ ਜਿਸ ਦੇ ਕਰਕੇ ਸ਼ਹਿਰ ਵਾਸੀਆਂ ਨੂੰ ਇਹ ਸਮੱਸਿਆ ਆ ਰਹੀ ਹੈ ਜਗ੍ਹਾ ਦਾ ਜਿਹੜਾ ਅਰੇਂਜਮੈਂਟ ਕਰਨਾ ਹੁੰਦਾ ਵਾ ਤੁਹਾਡੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਦਾ ਕੰਮ ਹੈਗਾ ਵਾ ਠੀਕ ਹੈ ਸਮਝ ਰਹਿੰਦੇ ਕਿਉਂ ਨਹੀਂ ਕੀਤਾ ਗਿਆ ਨਾ ਉਹਨਾਂ ਨੂੰ ਪਤਾ ਹੈ ਕਿ ਹਾਂ ਜਦੋਂ ਕਿ ਸਾਨੂੰ ਇਹ ਪ੍ਰੋਬਲਮ ਆਉਣ ਵਾਲੀ ਹੈ ਤੇ ਇਹ ਪ੍ਰੋਗਰਾਮ ਪਹਿਲੇ ਬਣਾਉਣਾ ਚਾਹੀਦਾ ਸੀ ਨਾ ਉਹਨਾਂ ਨੂੰ ਕਿ ਹਾਂ ਜਗ੍ਹਾ ਦਾ ਅਰੇਂਜਮੈਂਟ ਕਰੀਏ ਦੇਖੋ ਜੀ ਜਿਹੜੇ ਅਧਿਕਾਰੀ ਆ ਜਾਂ ਕਰਮਚਾਰੀ ਆ ਜਾਂ ਜਿਹੜਾ ਸਾਡੇ ਮੈਨੇਜਮੈਂਟ ਆ ਉਹਨਾਂ ਨਾਲ ਵਾਰਤਾ ਹੁੰਦੀ ਰਹਿੰਦੀ ਆ ਪਰ ਜਦੋਂ ਮੁਸ਼ਕਲ ਆ ਗਈ ਆ ਇਸ ਸਾਡੇ ਸਾਰੇ ਕੰਮ ਦੇ ਵਿੱਚ ਜਿਹੜਾ ਪਿਛਲਾ ਕੂੜਾ ਸੀ ਡੈਂਪ ਸੀ ਜਿਹੜਾ ਡਿਸਪੋਜ਼ਲ ਤੇ ਸਾਡਾ ਉਹ ਵੀ ਭਰਿਆ ਹੋਇਆ ਵਾ ਕਿ ਜਿਹਦੇ ਕਰਕੇ ਆਪਾਂ ਜਿਹੜਾ ਇੱਕ ਟੈਂਪਰੇਰੀ ਤੌਰ ਤੇ ਵੀ ਪੁਆਇੰਟ ਤੋਂ ਕੂੜਾ ਚੁੱਕ ਕੇ ਤੇ ਡੈਂਪ ਨਹੀਂ ਗੁਰ ਪੁੱਕੇ ਤਾਂ ਕਿ ਉਹ ਵੀ ਬਹੁਤ ਭਰਿਆ ਹੋਇਆ ਕੂੜਾ ਤੇ ਅਸੀਂ ਆਸ ਕਰਦੇ ਹਾਂ ਕਿਉਂਕਿ ਸਾਡੀ ਅਫਸਰਾਂ ਦੇ ਨਾਲ ਵੀ ਗੱਲ ਹੋਈ ਆ ਔਰ ਅੱਜ ਵੀ ਕੁਝ ਸਮੇਂ ਦੇ ਵਿੱਚ ਕਿਸੇ ਵਿਅਕਤੀ ਦੇ ਨਾਲ ਸਾਡੀ ਗੱਲ ਹੋਈ ਆ ਜੇਕਰ ਉਹ ਅੱਜ ਮੁਕੰਮਲ ਹੋ ਜਾਂਦੀ ਹੈ ਗੱਲ ਤੇ ਅੱਜ ਦੁਪਹਿਰ ਦੇ ਦੌਰਾਨ ਇਹ ਕੂੜਾ ਲਿਫਟ ਕਰਕੇ ਸ਼ਹਿਰ ਨੂੰ ਫਿਰ ਸਾਫ਼ ਸੁਥਰਾ ਕੀਤਾ ਜਾਏ। ਠੀਕ ਹੈ ਜੀ। ਨੇ। ਇਹ ਦੇਵਰ ਕੀ ਹਾਂਤ ਹੋਵੇ। ਸਰ ਗੱਲ ਇਸ ਤਰ੍ਹਾਂ ਵੀ ਸਾਡੇ ਕੋਲ ਨਾ ਕੋਈ ਪ੍ਰੋਪਰ ਜਗ੍ਹਾ ਨਹੀਂ ਹੈ ਜੀ ਸਾਡੀ ਜਿਹੜੀ ਪਹਿਲੀ ਜਗ੍ਹਾ ਸੀ ਉਹ ਸਾਰੀ ਫਿੱਲ ਹੋ ਗਈ ਭਰ ਗਈ ਹੈ ਜੀ। ਇਸ ਕਰਕੇ ਆਪਾਂ ਹੁਣ ਖੋਜ ਕਰ ਰਹੇ ਹਾਂ ਜਗ੍ਹਾ ਦੀ। ਕੱਲ ਅਸੀਂ ਇੱਕ ਜਗ੍ਹਾ ਆਪਾਂ ਖੋਜ ਕੀਤੀ ਸੀ ਜੀ। ਉਹ ਜਗ੍ਹਾ ਹੈ ਜੀ 22 ਕਿਲੋਮੀਟਰ। ਇਸ ਕਰਕੇ ਉਹ ਸਾਨੂੰ ਥੋੜਾ ਜਿਹਾ ਔਖਾ ਲੱਗ ਰਿਹਾ। ਤੇ ਅਸੀਂ ਜਲਦੀ ਜਗ੍ਹਾ ਜਿਹੜੀ ਆ ਪ੍ਰੋਵਾਈਡ ਕਰ ਲਾਂਗੇ। ਤੇ ਇਹ ਕੂੜਾ ਸ਼ਹਿਰ ਚ ਨਹੀਂ ਜੇ ਬਾਕੀ ਸ਼ਾਇਦ ਬਲੂ ਵੀ ਸਾਨੂੰ ਸਹਿਯੋਗ ਦੀ ਲੋੜ ਹੈ ਜੀ ਕੱਲ ਕੀ ਪਰਫੈਕਟ ਸਾਰਾ ਸ਼ਹਿਰ ਸਾਫ ਕਰ ਦਿੱਤਾ ਕੂੜਾ ਚੁੱਕ ਕੇ ਰਾਤ ਦੇ 12 ਵਜੇ ਤੱਕ ਸਾਡੇ ਇੰਪਲਾਈ ਲੱਗੇ ਹੋਏ ਸੀਗੇ ਤੇ ਅਜੇ ਪ੍ਰਗਟਾਪ ਤੇ ਜਿਹੜਾ ਕੂੜਾ ਮਤਲਬ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਪਲਾਨਟ ਲਗਾਏ ਗਏ ਇਹ ਕਿ ਕੂੜੇ ਨੂੰ ਡਿਸਟਰਾਏ ਕਰਕੇ ਉਹਦੀ ਮਗਰੋਂ ਲਿਫਾਫਿਆਂ ਦੀ ਪੈਕਿੰਗ ਕਰਕੇ ਉਹਦੇ ਉਪਰਾਲਾ ਹੁਣ ਫੇਰ ਨਵੇਂ ਸਿਰ ਤੋਂ ਕਰਨ ਲੱਗੇ ਹੋ ਕਿ ਉਹਨੂੰ ਹੀ ਸਾਨੂੰ ਆਰਡੀ ਆਪਾਂ ਗਿੱਲਾ ਸੁੱਕਾ ਕੂੜਾ ਜਿਹੜਾ ਉਹ ਕਰ ਰਹੇ ਹਾਂ ਪਿੰਡਾਂ ਦੇ ਵਿੱਚ ਤੇ ਜਿੰਨਾ ਕੂੜਾ ਆਉਂਦਾ ਜੀ ਉੱਥੇ ਆਪਾਂ ਡੈਂਪ ਕਰਦੇ ਹਾਂ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਸਾਡੇ ਇੰਪਲਾਈ ਜਿਹੜੀ ਗਲੀਆਂ ਵਿੱਚ ਜਾ ਕੇ ਲੋਕਾਂ ਨੂੰ ਸੁਚੇਤ ਕਰ ਰਹੇ ਨੇ ਵੀ ਮੈਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ਹਿਰ ਦਾ ਬਹੁਤ ਜ਼ਿਆਦਾ ਲੋਕਾਂ ਦਾ ਬਹੁਤ ਸਹਿਯੋਗ ਚਾਹੀਦਾ ਵਾ ਲੋਕਾਂ ਨੂੰ ਹੀ ਜਾਗਰੂਕ ਕਰ ਰਹੇ ਹਾਂ ਵੀ ਆਪਣੇ ਆਪਣੇ ਘਰਾਂ ਵਿੱਚ ਗਿੱਲਾ ਸੁੱਕਾ ਕੂੜਾ ਜਿਹੜਾ ਤੁਸੀਂ ਅਲੱਗ-ਅਲੱਗ ਕਰੋ ਡਸਟਬਿਨ ਵੀ ਆਪਾਂ ਪ੍ਰੋਵਾਈਡ ਕੀਤੀ ਸੀ ਤਿੰਨ ਜੀ ਨਾਲੋਂ ਜਿੱਥੇ ਸਾਡੇ ਕੋਲ ਹੋ ਸਕੇ ਆਪਾਂ ਦਿੱਤੇ ਆ ਤੇ ਲੋਕ ਵੀ ਸਹਿਯੋਗ ਦੇ ਰਹੇ ਨੇ ਥੋੜਾ ਜਿਹਾ ਟਾਈਮ ਲੱਗੇਗਾ ਇਹ ਬਿਲਕੁਲ ਕੋੜਾ ਜਿਹੜਾ ਕੋਸ਼ਿਸ਼ ਸਾਡੀ ਖਤਮ ਹੋ ਜੇਗੀ ਠੀਕ ਹੈ ਮੇਰੇ ਸਾਹ ਸ਼ਹਿਰ ਦੇ ਵਿੱਚ ਵਕਤ ਮਤਲਬ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗਾ ਹੋਇਆ ਹੈ ਕੀ ਕਹਿਣਾ ਚਾਹੋਗੇ ਦੀ ਦੇਖੋ ਮੈਂ ਨਾ ਪਿਛਲੇ ਥੋੜੇ ਦਿਨ ਹੋਇਆ ਹੁੰਦਾ ਤੇ ਮੈਂ ਇਹ ਗੱਲ ਕੀਤੀ ਸੀ ਕਿ ਸਾਡੇ ਕੋਲ ਕਾਰਪੋਰੇਸ਼ਨ ਦੇ ਵਿੱਚ ਨੌ ਸੈਂਟਰੀ ਇਨਸਪੈਕਟਰ ਨਹੀਂ ਆ ਪੋਸਟਾਂ ਨੇ ਜਿਹੜੀ ਕਿ ਬਾਬੇ ਦੇ ਵਿਆਹ ਤੋਂ ਬਾਅਦ ਇੱਕ ਵੀ ਸਾਡੇ ਕੋਲ ਸੈਂਟਰੀ ਇਨਸਪੈਕਟਰ ਨਹੀਂ ਹੈ ਨਹੀਂ ਇਹ ਜਿਹੜਾ ਕੂੜੇ ਦਾ ਇੰਤਜ਼ਾਮ ਲੇਬਰ ਕੋ ਕੰਮ ਕਰਾਉਣਾ ਹੁੰਦਾ ਹੈ ਸੈਨਟਰੀ ਸਾਈਕਲਰ ਨੇ ਕੰਮ ਕਰਾਉਣਾ ਹੁੰਦਾ ਉਹਨਾਂ ਤੋਂ ਬਾਅਦ ਕੌਣ ਕੰਮ ਕਰਾ ਸਕਦਾ ਇਹਨਾਂ ਕੋਲ ਉਹ ਐਮਐਲਏ ਸਾਹਿਬ ਸਬਸਪੈਂਡ ਤੇ ਘਰੀ ਜਾਂਦੇ ਆ ਪਰ ਇੱਥੇ ਕਿਸੇ ਨੂੰ ਬਦਲਾਜ ਜਾਂਦਾ ਨਹੀਂਗਾ ਨੌ ਵੀ ਅਨਹੋਈ ਪੋਸਟਾਂ ਖਾਲੀ ਨੇ ਕਿ ਕੋਈ ਕੰਮ ਕਰਾਉਣ ਵਾਲਾ ਬੰਦਾ ਨਾ ਹੋਣ ਦੀ ਵਜ੍ਹਾ ਨਾਲ ਸ਼ਹਿਰ ਦੇ ਵਿੱਚ ਜਿਹੜਾ ਕੂੜਾ ਧਿਆਨ ਜਿੱਦਾਂ ਕਿ ਸ਼ਹਿਰ ਦਾ ਜਿਹੜਾ ਚਾਰਜ ਕੂੜੇ ਧਕੋਨਦਾਰ ਦੀ ਜ਼ਿੰਮੇਵਾਰੀ ਨੂੰ ਦੇ ਦਿੱਤਾ ਗਿਆ ਜੋ ਪਤਾ ਲੱਗਾ ਹੋਇਆ ਉਹਨਾਂ ਨਾਲ ਗੱਲਬਾਤ ਹੋਈਏ ਤਾਂ ਉਹ ਕਹਿੰਦੇ ਹੈ ਕਿ ਜਗ੍ਹਾ ਹੀ ਨਹੀਂ ਹੈ ਕੂੜਾ ਸੁੱਟਣ ਵਾਸਤੇ ਕਿ ਆਪਾਂ ਸੁੱਟੀਏ ਕਿੱਥੇ ਕੂੜਾ ਕਿ ਜਗ੍ਹਾ ਹੋਵੇ ਤਾਂ ਆਪਾਂ ਮਿੰਟੋ ਮਿੱਟੀ ਇੱਕੋ ਦਿਨ ਤੇ ਕਲੀਨ ਕਰ ਦਾਂਗੇ ਉਹ ਬੰਦੇ ਦੀ ਗੱਲ ਨਾ ਕਰੀਏ ਉਹ ਦੇਖੋ ਸੈਨੀਟਰੀ ਇਨਸਪੈਕਟਰ ਥੋੜਾ ਉਹ ਕਲਰ ਗਿਆ ਕਲਰ ਨੂੰ ਕੀ ਪਤਾ ਕੂੜਾ ਕਿੱਥੇ ਜਾਣਾ ਕਿੱਥੇ ਨਹੀਂ ਕੂੜਾ ਅਸਲ ਕੀ ਹੈ ਜਿਹੜਾ ਸਵਸਥਪਾਤ ਸਾਡਾ ਉਹਨਾਂ ਨੇ ਸਾਨੂੰ ਪਿੱਟਾ ਬਣਾ ਕੇ ਦਿੱਤੀਆਂ ਨੇ ਸ਼ੈੱਡ ਬਣਾ ਕੇ ਦਿੱਤੇ ਨੇ ਸਾਡੀਆਂ ਪਿੱਟਾਂ ਜਾਵੇ ਚੈੱਕ ਕਰ ਲਓ ਸਾਰੀਆਂ ਖਾਲੀ ਪਈਆਂ ਨੇ ਤੇ ਜੇ ਉਹ ਸੈਨੀਟਰੀ ਇਨਸਪੈਕਟਰ ਹੋਣ ਤੋ ਉਹਨਾਂ ਨੂੰ ਪਤਾ ਕਿ ਇਹਨਾਂ ਨੂੰ ਕੂੜੇ ਨੂੰ ਆਪਾਂ ਪਿੱਟਾਂ ਦੇ ਖੜਨਾ ਪਿੱਟਾਂ ਦੇ ਸੈਗਰੀਗੇਟ ਹੋਵੇ ਕੂੜਾ ਜਿਹੜਾ ਖਤਮ ਹੋ ਜਾਂਦਾ ਤੇ ਪਿੱਟਾਂ ਦੇ ਆਪਾਂ ਵਰਤ ਨਹੀਂ ਰਹੇ ਉਹਨਾਂ ਨੂੰ ਕਰੋੜਾ ਰੁਪਏ ਸਰਕਾਰ ਦੇ ਲੱਗੇ ਗਿਆ ਉਹਨਾਂ ਦੇ ਤੇ ਉਹਨਾਂ ਨੂੰ ਵਰਤਿਆ ਨਹੀਂ ਜਾ ਰਿਹਾ ਉਹ ਸਿਰਫ ਸੈਂਟਰ ਇਨਸਪੈਕਟਰਾਂ ਦੀ ਘਾਟ ਕਰਕੇ ਜਿਹੜਾ ਕੰਮ ਨਹੀਂ ਹੋ ਰਿਹਾ ਕਦੋਂ ਤੱਕ ਉਮੀਦ ਹੈ ਕਿ ਸੈਂਟਰ ਇਨਸਪੈਕਟਰ ਭਰ ਲੋਗੇ ਜਿਆਦਾ ਮੇਲਾ ਸਮੇਂ-ਸਮੇਂ ਤੇ ਕਿੰਨੀ ਵਾਰੀ ਜਿਹੜੀਆਂ ਮੇਲਾ ਕਰ ਚੁੱਕਾ ਸਰਕਾਰ ਨੂੰ ਟਰੈਕਟਰ ਸਾਹਿਬ ਨੂੰ ਕਿ ਸਾਡੇ ਕੋਲ ਸੈਂਟਰ ਇਨਸਪੈਕਟਰ ਕੋਈ ਨਹੀਂ ਤੁਹਾਨੂੰ ਸੈਟਰੀ ਬੈਟਰ ਕੰਮ ਸੇ ਕੰਮ ਪੌਂਚੇ ਇਹਦੇ ਜ਼ਰੂਰੀ ਚਾਹੀਦੇ ਨੇ ਪਰ ਅਜੇ ਤੱਕ ਕੋਈ ਉਹਦੇ ਤੇ ਗੌਰ ਨਹੀਂ ਹੋਇਆ ਤੇ ਕੰਮ ਦੇ ਵੇਖੋ ਇਹ ਸਰਕਾਰ ਦਾ ਹੁੰਦਾ ਹੈ ਸਰਕਾਰ ਸੁੱਤੀ ਹੈ ਐਮ ਐਲ ਏ ਹਰ ਸਸਪੈਂਡ ਕਰ ਦਿੰਦੇ ਆ ਜਿਹੜਾ ਕੋਈ ਕੱਦਾਗਾ ਉਹ ਉਹ ਵੀ ਖਤਮ ਹੋ ਗਿਆ ਅੱਗੋਂ ਇੱਥੇ ਆਉਂਨ ਨੂੰ ਹੀ ਰਾਜੀ ਕੋਈ ਨਹੀਂ ਦਿੰਦਾ ਇਸ ਕਰਕੇ ਜਿਹੜਾ ਸ਼ਹਿਰ ਦਾ ਨਾ ਬਹੁਤ ਬੁਰਾਲ ਹੋਇਆ ਪਿਆ ਕੂੜੇ ਦਾ ਹੀ ਗੱਲ ਮੰਨਦੇ ਆ ਪਰ ਜਿੰਨਾ ਚਿਰ ਸੈਂਟਰ ਇਨਸਪੈਕਟਰ ਨਹੀਂ ਆਉਂਦੇ ਕੂੜੇ ਦਾ ਹਾਲ ਠੀਕ ਨਹੀਂ ਹੋਤਾਂਗਾ ਜਿਵੇਂ ਕਿ ਆਪਾਂ ਵਿਆਖਿਆ ਪਿਛਲੇ ਕੁਦਰਨ 2 ਸਾਲ ਪਹਿਲੇ ਸਵੱਕਸ ਅਭਿਆਨ ਵੱਲੋਂ ਆ ਕੇ ਪੂਰੇ ਮਹੱਲਿਆਂ ਦੇ ਵਿੱਚ ਅਭਿਆਨ ਚਲਾਇਆ ਗਿਆ ਲੋਕਾਂ ਨੂੰ ਜਾਗਰੂਤ ਕੀਤਾ ਗਿਆ ਔਰ ਇਹਨਾਂ ਦੇ ਵਾਸਤੇ ਨਾ ਇਹ ਗਿੱਲਾ ਗੂੜਾ ਸੁੱਕਾ ਕੁੜਾ ਉਹ ਬਣਾਇਆ ਗਿਆ ਉਹ ਜਿਹੜਾ ਪ੍ਰੋਜੈਕਟ ਹੈਗਾ ਚੱਲ ਰਿਹਾ ਸੀ ਵੀ ਕੀ ਮੰਦ ਹੈ ਬਿਲਕੁਲ ਨਹੀਂ ਚੱਲਦਾ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਜਾ ਕੇ ਦੇਖ ਲਓ ਸਾਰੀਆਂ ਪਿੱਟਾਂ ਜਿਹੜੀਆਂ ਖਾਲੀ ਪਈਆਂ ਨੇ ਉਹ ਕਰੋੜਾਂ ਰੁਪਏ ਸਰਕਾਰ ਦੇ ਲੱਗ ਚੁੱਕੇ ਨੇ ਪਰ ਉਹਨਾਂ ਨੂੰ ਵਰਤਿਆ ਨਹੀਂ ਜਾ ਰਿਹਾ ਉਹ ਸਾਰੀਆਂ ਖਾਲੀ ਨੇ ਉੱਥੇ ਪੂੜਾ ਜਾਏਗਾ ਪੂਰਾ ਖਤਮ ਹੋ ਜਾਏਗਾ ਜਿਹੜੇ ਉੱਥੇ ਤਨਾਤ ਹੋਏ ਸੀ ਉਹ ਕਿੱਥੇ ਨੇ ਮਰਕਰ ਦਿਨਾਂ ਦੀ ਡਿਊਟੀ ਲਈ ਗਈ ਸਾਡੇ ਨੂੰ ਸਵਸਥ ਭਾਤਰੇ ਗੋੜੇਦਾਰ ਕੰਪਨੀ ਨੇ 3 ਟ੍ਰੀਟ ਬੰਦੇ ਭੇਜੇ ਸੀਗੇ ਤੇ ਉਹ ਟਾਰੇ ਕੰਮ ਕੀਤਾ 14 ਵਾਡਾਂ ਉਹਨਾਂ ਨੇ ਥੋੜੇ ਚਿਰ ਦੇ ਵਿੱਚ ਹੀ ਕਲੀਅਰ ਕਰ ਦਿੱਤੀਆਂ 14 ਵਾਡਾਂ ਦੇ ਵਿੱਚ ਬਿਲਕੁਲ ਪਜਾਜ ਕੂੜਾ ਨਹੀਂ ਜਾਂਦਾ ਉਹ ਚੁੱਕ ਕੇ ਪਿੱਟਾ ਦੇ ਉੱਤੇ ਨਹੀਂ ਉੱਥੇ ਸੈਗਰੀਗੇਟ ਕਰਕੇ ਤੇ ਕੂੜਾ ਖਤਮ ਕਰ ਦਿੰਦੇ ਸੀ ਤੇ ਬਾਅਦ ਦੇ ਵਿੱਚ ਸਰਕਾਰ ਨੇ ਉਹਨਾਂ ਨੂੰ ਇੱਥੋਂ ਪਿੱਟਾ ਨਹੀਂ ਬਣਾ ਕੇ ਦਿੱਤੀਆਂ ਬੰਦ ਕਰਾ ਦਿੱਤੀ ਐਮਐਲਏ ਸਾਹਿਬ ਨੇ ਤੇ ਉਹ ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਕਿ ਜੇ ਸਾਨੂੰ ਪਿੱਟਾ ਨਹੀਂ ਮਿਲ ਲਗਿਆ ਤੇ ਅਸੀਂ ਕੰਮ ਨਹੀਂ ਕਰਾ ਸਕਦੇ ਉਹਨਾਂ ਨੇ ਸਾਡੇ ਕੋਲ ਸਮਾਂ ਲਿਆ ਸੀ ਇੱਕ ਸਾਲ ਦੇ ਅੰਦਰ ਅੰਦਰ ਅਸੀਂ ਸਾਰਾ ਸ਼ਹਿਰ ਦੇ ਵਿੱਚ ਜਿਹੜਾ ਕੂੜਾ ਖਤਮ ਕਰਤਾਵਾਂਗੇ ਤੇ ਅੱਗੋਂ ਤਾਂ ਦੇਹ ਐਡਵਰ ਕਰਾਂਗੇ ਇੰਦਾ ਕੰਮ ਕਰਾਇਓ ਤੁਹਾਨੂੰ ਕੂਟਾ ਪਰਿਵਹਨ ਕਿੰਨੀ ਸਾਰੇ ਸ਼ਹਿਰ ਨੂੰ ਤੇ ਇਹ ਪਿੱਟਾ ਦੇ ਨਾ ਬੰਦੀ ਵਜ੍ਹਾ ਨਾਲ ਉਹ ਆਪ ਚੱਲ ਕੂੜੇ ਦਾ ਜਿਹੜਾ ਸਮੱਸਿਆ ਹੈਗਾ ਇਹ ਤਾਂ ਸਾਰਾ ਕਾਰਪੋਰੇਸ਼ਨ ਦੇ ਉੱਪਰ ਆਉਂਦਾ ਨਾ ਇਹ ਜਿਹੜੇ ਐਮਐਲਏ ਸਾਹਿਬ ਦਾ ਕੀ ਰੋਲ ਆ ਗਿਆ ਐਮਐਲਏ ਸਾਹਿਬ ਦਾ ਜਿਹੜਾ ਰੋਲ ਹੈ ਸਰਕਾਰ ਦਾ ਜਿਹੜਾ ਰੋਲ ਹੈ ਹੋਰ ਰੋਲ ਕਿਦਾ ਤੁਸੀਂ ਦੱਸੋ 17 ਸਾਲਾਂ ਦੀ ਤੁਸੀਂ ਕਦੀ ਵੇਖਿਆ ਕਿ ਇਹ ਪਾਰਟੀ ਦਾ ਦਫ਼ਤਰ ਕਾਰਪੋਰੇਸ਼ਨ ਚ ਬਣੇ ਤੇ ਉਹ ਹੁਕਮ ਚਲਾਉਣ ਇਹ ਬਦਲਾਅ ਦੀਆਂ ਨਿਸ਼ਾਨੀਆਂ ਨੇ ਇਹ ਤੇ ਸਾਡੇ ਕੋਲ ਕੋਈ ਅਫਸਰ ਆ ਜੇ ਨਾ ਤੇ ਉਹਨੂੰ ਸਸਪੈਂਡ ਕਰਨ ਤੱਕ ਜਾਂਦੇ ਆ ਤੇ ਮੈਂ ਜੇ ਤੁਹਾਨੂੰ ਹਰ ਵਾਰੀ ਸਾਫ਼ ਕਰਨਾ ਦੱਸਣਾ ਕਿ ਆਹ ਕੁਛ ਇੱਥੇ ਹੁੰਦਾ ਤੇ ਸਮਾਂ ਆਏਗਾ ਤੁਹਾਨੂੰ ਹੋਰ ਵੀ ਬਹੁਤ ਬਹੁਤ ਦੱਸਾਂ ਤੇ ਜੀ ਸਮਾਂ ਆਏਗਾ ਥੋੜਾ ਜਿਹਾ ਠੀਕ ਹੈ ਠੀਕ ਤੇ ਇਹ ਸੜਕ ਦੇ ਵਿੱਚ ਘਾਰ ਕੂੜਾ ਲੱਗਾ ਹੋਇਆ ਹੋਵੇ ਤੇ ਤਿੰਨ ਚਾਰ ਦਿਨ ਹੋ ਗਏ ਇਦਾਂ ਨਾ ਕਰ ਰਹੇ ਨਹੀਂ ਚੁੱਕ ਰਹੇ ਨੇ ਕਿੰਨੀ ਕੀ ਸਮੱਸਿਆ ਆ ਰਹੀ ਹੈ ਕੂੜੇ ਕਰਕੇ ਉਹ ਤਾਂ ਹੁੰਦੀ ਹੀ ਤੇ ਕਿੱਦਾਂ ਕੰਮ ਕਾਜ ਕਰ ਰਹੇ ਹੋ ਫਿਰ ਇੱਥੇ ਇੱਦਾਂ ਟੈਂਪਸ ਕਰਨਾ ਪੈਂਦਾ ਕੀ ਮੰਗ ਕਰੋਗੇ ਪ੍ਰਸ਼ਾਸਨ ਕੋ ਇਹੋ ਗਾਂ ਇਹੋ ਨੋਟਾ ਉਠਾਇਆ ਜਾ ਉਹ ਆਡਾ ਨੰਬਰ 36 ਦਾ ਕਾਉਂਸਲਰ ਦਾ ਇਹ ਸ਼ਹਿਰ ਦੇ ਵਿੱਚ ਜਿਹੜੇ ਕੂੜੇ ਲੱਗੇ ਹੋਏ ਨੇ ਹਾਂਜੀ ਇਹ ਕੰਡ ਦੋਗੇ ਦੇ ਬਾਅਦ ਸ਼ਹਿਰ ਵਿੱਚ ਕੂੜੇ ਦੀ ਸਮੱਸਿਆ ਬਹੁਤ ਗੰਭੀਰ ਬਣੀ ਹੋਈ ਹੈ ਕਾਫੀ ਦਿਨ ਤੋਂ ਬਣੀ ਹੋਈ ਹੈ ਇਹਦੇ ਵਿੱਚ ਦੋ ਸੈਨੀਟਰੀ ਸਪੈਕਟਰ ਵੀ ਪਹਿਲਾਂ ਸਸਪੈਂਡ ਕਰਤੇ ਬਾਬਾ ਜੀ ਦਾ ਵਿਆਹ ਆ ਉਹਦੇ ਚ ਵੀ ਸੈਨੀਟਰੀ ਸਪੈਕਟਰ ਵਿਕਾਸ ਸ਼ਰਮਾ ਸਸਪੈਂਡ ਕੀਤਾ ਇੱਕ ਬਾਅਦ ਚ ਕੀਤਾ ਸਸਪੈਂਡ ਦੇ ਕਰ ਦਿੰਦੇ ਆ ਤੇ ਬਾਅਦ ਫਿਰ ਕੋਈ ਹਾਲ ਹਾਲ ਤੇ ਫਿਰ ਉਹੀ ਹੈ ਇਸ ਟਾਈਮ ਕੂੜੇ ਦਾ ਤੇ ਕੁੱਤਿਆਂ ਦਾ ਵੀ ਬੜਾ ਮਾਰਾ ਹਾਲ ਆ ਸਾਰੇ ਪਾਸੇ ਵੇਖੋ ਸਰਕੂਲਰ ਉਹ ਜੱਸਾ ਸਿੰਘ ਵਾਲੇ ਕੂੜੇ ਦਾ ਕਿੰਨਾ ਡੰਪ ਬਣਿਆ ਪਿਆ ਮੈਂ ਸਾਰੇ ਪਟਾਲੇ 'ਚ ਵੇਖਿਆ ਕਚਹਿਰੀ ਵਾਲੇ ਪਾਸੇ ਜਾਓ ਤਾਂ ਉੱਧਰ ਵੀ ਡੰਪ ਪੁਰੀਆਂ ਸਮਾਜ ਦੇ ਸਾਹਮਣੇ ਉੱਥੇ ਵੀ ਡੰਪ ਸਾਰੇ ਬਹੁਤ ਇੱਧਰ ਜਾਓ ਅਰਬਰ ਸ਼ੇਰ ਵਾਲੇ ਪਾਸੇ ਸੈਂਟ ਫੇਸ ਸਕੂਲ ਤੋਂ ਲੈ ਕੇ ਉੱਥੇ ਤੱਕ ਉੱਧਰ ਵੀ ਡੰਪ ਹਰ ਪਾਸੇ ਕੂੜੇ ਕੂੜਾ ਹੀ ਕੂੜਾ ਲੋਕਾਂ ਨਜ਼ਰਾਂ ਅੰਡਿਆ ਬਾਹਰ ਕਿਤੇ ਕੂੜਾ ਹੁੰਦਾ ਹੀ ਨਹੀਂ ਹੈ ਜਿੱਕਰ ਇਹ ਕੂੜੇ ਦੇਵਰ ਕੋਈ ਬਿਮਾਰੀ ਫੈਲਦੀ ਹੈ ਹਾਂ ਉਹਦਾ ਜਿੰਮੇਰ ਕਾਰਪੋਰੇਸ਼ਨ ਹੋਏਗਾ ਨਹੀਂ ਸਰਕਾਰ ਹੋਏਗੀ ਸਰਕਾਰ ਦਾ ਹੀ ਕੰਮ ਹੈ ਸਾਰਾ ਜੇ ਚੰਗੇ ਕੰਮ ਕਰਦੇ ਆ ਸਰਕਾਰ ਕੇ ਨਹੀਂ ਸਾਡਾ ਕੰਮ ਹੈ ਇਹ ਮਾਲਾ ਕਾਰਪੋਰੇਸ਼ਨ ਦਾ ਇਦਾਂ ਫਰਾ ਹੋ ਸਕਦਾ ਸਾਰੇ ਇਹ ਸਰਕਾਰ ਨੂੰ ਚਾਹੀਦਾ ਜਲਦੀ ਜਲਦੀ ਕੂੜਾਦਾਨ ਇਥੋਂ ਚੁੱਕਿਆ ਜਾਏ ਤਾਂ ਜੋ ਲੋਕਾਂ ਨੂੰ ਸਾਫ ਸਵੱਾਈ ਹੋ ਜਾਏ ਕੋਈ ਬਿਵਾਰੀ ਫੈਲਸਾ ਦੀ ਕੂੜੇ ਕਰਕੇ ਜਿੱਤ ਦਿਨੀ ਇੱਕ ਪ੍ਰੈਸ ਕਾਨਫਰੰਸ ਕਰਕੇ ਮੇਅਰ ਸਾਹਿਬ ਵੱਲੋਂ ਕਿਹਾ ਗਿਆ ਹੈ ਕਿਹੜੇ ਅਧਿਕਾਰੀ ਸਸਪੈਂਡ ਕੀਤੇ ਗਏ ਨੇ ਉਸ ਤੋਂ ਬਾਅਦ ਦੁਬਾਰਾ ਕੋਈ ਅਧਿਕਾਰੀ ਨਹੀਂ ਆਇਆ ਕਿ ਉਹ ਜਿਹੜੀ ਕਮੀ ਸੀ ਪੂਰੀ ਹੋ ਗਈ ਹੈ ਅਧਿਕਾਰੀ ਉਹਨਾਂ ਦੇ ਕੋਤੇ ਆ ਗਏ ਨੇ ਨਹੀਂ ਭਾਜੀ ਕਮੀ ਨਹੀਂ ਪੂਰੀ ਹੋ ਸਕਦੀ ਉਹ ਡਰਦੇ ਲੋਕ ਇੱਥੇ ਡਰਦੇ ਹੀ ਨਹੀਂ ਆਉਂਦੇ ਕਿ ਸਸਪੈਂਡ ਹੋਵਾਂਗੇ ਇੱਥੇ ਆ ਕੇ ਫਾਇਦਾ ਕੀ ਜਾ ਤੇ ਕੂੜਾ ਚੁੱਕਣ ਵਾਸਤੇ ਇਥੇ ਚੁੱਕਿਆ ਜਾਏ ਕਿ ਜਗ੍ਹਾ ਪਰ ਉਪਤ ਰੱਖਿਆ ਜਾਏ ਫੇਰ ਨਾ ਉਹ ਤਾਂ ਕੋਈ ਨਾ ਕੋਈ ਕੰਮ ਹੋਇਆ ਨਹੀਂ ਸਕਿਆ ਇਹ ਜਿਹਾ ਪੂਰਾ ਕਿ ਜਿਹੜਾ ਬਿਮਾਰੀ ਫੈਲਣੀ ਹੈ ਠੀਕ ਹੈ ਠੀਕ ਥੈਂਕ ਯੂ ਜੈ ਸ਼੍ਰੀ ਰਾਮ ਮਰ ਮੇਖ ਨੇ ਯਰ ਸਿਨਰ ਉੱਪਰ ਪੂਖੇ ਪੰਜਾਬ ਦੇ ਸ਼ੇਸਣਾਵ ਦੇ ਬਲਾਸਾ ਠਾਕਰੇ ਤੋਂ ਅੱਜ ਜਿਹੜਾ ਮਸਲੇ ਤੇ ਆਪਾਂ ਬੋਲਣ ਦੇ ਆ ਕਿ ਬਟਾਲੇ ਸ਼ਹਿਰ ਜਿਹੜਾ ਵਾ ਕੂੜੇ ਦੇ ਢੇਰ ਤੇ ਨਹੀਂ ਖੜਾ ਤੇ ਢੇਰ ਹੀ ਲੱਗਿਆ ਥਾਂ ਥਾਂ ਦੇ ਉੱਪਰ ਬਟਾਲੇ ਦੇ ਵਿੱਚ ਮਤਲਬ ਇਹ ਮੇਰੇ ਹਿਸਾਬ ਨਾਲ ਲੱਭਦੇ ਸਰਕਾਰ ਨਹੀਂ ਆ ਮਤਲਬ ਜਿਹੜੇ ਕਰਪਸ਼ੇਨ ਲੱਭੀ ਆ ਕਿ ਸ਼ਹਿਰ ਵਿੱਚ ਲੋਕ ਬਿਮਾਰ ਹੋਣ ਤੇ ਮੈਡੀਕਲ ਸਟੋਰ ਜਿਹੜੇ ਆ ਕਮਾਉਣ ਇਹੋ ਜਿਹਾ ਜਾਂਦਾ ਤੇ ਕੋਈ ਲੋਕੀ ਜਿਹੜੇ ਆ ਰੋਂਡੇ ਆ ਕੋਈ ਨਾ ਤਾਂ ਸਫਾਈ ਵਾਲਾ ਲੱਭਦਾ ਨਾ ਕੋਈ ਇਥੇ ਕੂੜਾ ਚੁਕਣਾ ਲੱਭਦਾ ਤੇ ਜੇ ਸਰਕਾਰ ਨੂੰ ਪੁੱਛੋ ਆਪਣੇ ਤੇ ਇਹ ਕਹਿੰਦੇ ਜੀ ਉੱਥੇ ਆਪਣੇ ਕੂੜੇ ਦੀ ਲਾਉਣ ਵਾਲੀ ਜਗ੍ਹਾ ਨਹੀਂ ਆ ਤੇ ਜੇ ਜਗ੍ਹਾ ਹੈਗੀ ਆ ਤੋ ਉਥੇ ਇਹ ਜਲਾਉਂਦੇ ਨਹੀਂ ਜਾਦੇ ਕਿਹਦੀ ਕਮੀ ਦੀ ਨੋ ਬੇਪੋ ਜੀ ਕਾਰਨ ਦੀ ਕੀ ਪੰਜਾਬ ਸਰਕਾਰ ਦੀ ਦੋਏ ਚੀਜ਼ ਦੋਵਾਂ ਦੀ ਇੱਕ ਤਾਂ ਦੋਹਾਂ ਦੀ ਕਿਸੇ ਕਸੂਰ ਦਾ ਦੋਵਾਂ ਦਾ ਆ ਇਹ ਉਹ ਆਪਣੇ ਕਾਰਪੋਰੇਸ਼ਨ ਜਿਹੜੀ ਆ ਸਰਕਾਰ ਦੇ ਉੱਪਰ ਛੁੱਟੀ ਜਾਂਦੀ ਆ ਤੇ ਉਹ ਜਿਹੜੇ ਆ ਕਾਰਪੋਰੇਸ਼ਨ ਤੇ ਛੁੱਟੀ ਜਾਂਦੇ ਇਹੋ ਜਿਹਾ ਹਾਲ ਆ ਲੋਕਾਂ ਦਾ ਮਰਨ ਜਿਹੜੇ ਲੋਕ ਨੇ ਆ ਕੋਈ ਸਫਾਈ ਕਰਮਚਾਰ ਜਿਹੜੀ ਆ ਸ਼ਹਿਰ ਚ ਜਾ ਕੇ ਚਾਤੀ ਮਾਰੋ ਗਲੀਆਂ ਨਾਲੀ ਉਦਾਂ ਹੀ ਭਰੀਆਂ ਪਈਆਂ ਪੂਰਾ कूड़े ਦਾ ਢੇਰ ਮੈਂ ਕਹ ਬਿਲਕੁਲ ਢੇਰੀ ਲੱਗੇ ਆ ਬਟਾਲਾ ਸ਼ਹਿਰੀ कूड़े ਦੇ ਢੇਰ ਤੇ ਬਿਠਾਵਾ